ਪੰਜਾਬ ਸਰਕਾਰ ਦੇ ਆਦੇਸ਼ਾਂ ਤੇ ਖੰਨਾ ਮੰਡੀ ਦਾ ਡੀ.ਐੱਫ.ਐੱਸ.ਸੀ ਸ਼ਿਫਾਲੀ ਚੋਪੜਾ ਵੱਲੋਂ ਦੌਰਾ ਕੀਤਾ ਗਿਆ। ਇਸ ਦੌਰਾਨ ਉਨ੍ਹਾਂ ਜਿੱਥੇ ਆਪਣੀ ਨਿਗਰਾਨੀ ਹੇਠ ਕਣਕ ਦੀ ਫਸਲ ਦੀ ਲਿਫਟਿੰਗ ਕਰਵਾਈ, ਉੱਥੇ ਹੀ ਮੰਡੀ ਵਿੱਚ ਕਿਸਾਨਾਂ ਤੇ ਆੜ੍ਹਤੀਆਂ ਨਾਲ ਵੀ ਗੱਲਬਾਤ ਕੀਤੀ। ਇਸ ਦੌਰਾਨ ਸ਼ਿਫਾਲੀ ਚੋਪੜਾ ਨੇ ਕਿਹਾ ਕਿ ਖੰਨਾ ਮੰਡੀ ਵਿੱਚ ਹੁਣ ਤੱਕ 45,000 ਮੈਟ੍ਰਿਕ ਟਨ ਕਣਕ ਦੀ ਫਸਲ ਦੀ ਖਰੀਦ ਹੋ ਚੁੱਕੀ ਹੈ, ਜਿਸ ਵਿੱਚ 40,000 ਮੈਟ੍ਰਿਕ ਟਨ ਦੀ ਲਿਫਟਿੰਗ ਵੀ ਪੂਰੀ ਹੋ ਚੁੱਕੀ ਹੈ। ਉਹਨਾਂ ਨਾਲ ਹੀ ਕਿਹਾ ਕਿ ਮੰਡੀ ਵਿੱਚ ਰੋਜ਼ਾਨਾ ਹੀ 1.5 ਲੱਖ ਬੋਰੀ ਫਸਲ ਦੀ ਆਉਣ ਨਾਲ ਮੰਡੀ ਇਸ ਸਮੇਂ ਫੁੱਲ ਹੈ, ਪਰ ਪ੍ਰਸ਼ਾਸਨ ਤੇਜ਼ੀ ਨਾਲ ਕੰਮ ਕਰ ਰਿਹਾ ਹੈ।
ਬਹੁਤ ਸੋਹਣਾ ਚੱਲ ਰਿਹਾ ਜੀ। ਮੇਰੇ ਕੋਲੇ ਲੁਧਿਆਣਾ ਈਸਟ ਦੇ ਵਿੱਚ 4,28,000 ਆਂਦੀ ਹੈ ਜੀ ਕਣਕ ਦੀ ਖਰੀਦ, ਤੇ ਉਹਦੇ ਵਿੱਚੋਂ ਅਸੀਂ 139 ਆਪਣੇ ਕੋਲ ਅਰਾਈਵਲ ਆ ਗਈ ਹੈ ਜੀ, ਤੇ 139 ਚੋਂ ਅਸੀਂ 127 ਆਪਾਂ ਪਰਚੇਸ ਕਰ ਚੁੱਕੇ ਹਾਂ। 127 ਚੋਂ ਆਪਾਂ 66,000 ਐਮਟੀ ਲਿਫਟ ਕਰ ਦਿੱਤਾ ਹੈਗਾ, ਜਿਹਦੇ ਚੋਂ ਆਪਾਂ ਜੇ 72 ਘੰਟੇ ਦੀ ਦੇਖੀਏ ਜੀ, ਅਸੀਂ ਤਕਰੀਬਨ 170% ਤੇ ਬੈਠੇ ਹਾਂ। ਆਪਾਂ ਇਹ ਗੱਲਾਂ ਕਰ ਰਹੇ ਹਾਂ ਪੋਰਟਲ ਦੀ ਫਿਗਰਾਂ ਦੇ ਆਧਾਰ ਤੇ, ਜਿਹੜੀ ਕਿ ਸਾਡੇ ਸਰਕਾਰ ਆਪਣਾ ਡੇਲੀ ਮੋਨੀਟਰ ਹੁੰਦੀ ਹੈ ਜੀ। ਸਾਡੇ ਕੋਲ ਬੇਲਸ ਦੇ ਪੂਰੇ ਪੁਖਤਾ ਪ੍ਰਬੰਧ ਨੇ, ਕਿਸੇ ਪਾਸੋਂ ਕੋਈ ਦਿੱਕਤ ਨਹੀਂ ਹੈ। ਤੇ ਅੱਜ ਅਸੀਂ ਸਾਰੇ ਜਾਣੇ ਖੰਨਾ ਮੰਡੀ ਦਾ ਦੌਰਾ ਕਰਨ ਵਾਸਤੇ ਆਏ ਹੈਗੇ ਹਾਂ। ਤੇ ਅੱਜ ਜੇ ਆਪਾਂ ਖੰਨਾ ਮੰਡੀ ਦੀ ਗੱਲ ਕਰੀਏ ਜੀ, ਆਪਣੀ ਲਾਸਟ ਈਅਰ ਆਪਣੀ ਪਰਚੇਸ ਸੀਗੀ ਜੀ 90,000। 90,000 ਚੋਂ ਆਪਾਂ ਇਸ ਵੇਲੇ 45,000 ਪਰਚੇਸ ਕਰ ਚੁੱਕੇ ਹਾਂ, ਜਿਹਦੇ ਵਿੱਚੋਂ 40,000 ਮੰਡੀ 'ਚ ਲਿਫਟ ਹੋ ਚੁੱਕਿਆ ਹੈਗਾ, ਜਿਹੜਾ ਕਿ ਹੁਣੇ ਹੁਣੇ ਟਰੱਕ ਆਪਾਂ ਇਹੀਓ ਦੇਖਣ ਆਏ ਸੀਗੇ ਕਿ ਟਰੱਕ ਲੱਦੇ ਜਾ ਰਹੇ ਨੇ। ਤੇ ਪੇਮੈਂਟਸ ਦਾ ਵੀ ਕੋਈ ਇਸ਼ੂ ਨਹੀਂ ਹੈ ਜੀ, ਤਕਰੀਬਨ 160 162% ਆਪਣੀਆਂ ਪੇਮੈਂਟਸ ਇਸ ਵੇਲੇ ਹੋਈਆਂ ਹੋਈਆਂ ਨੇ।
ਤੇ ਮੰਡੀ ਦੇ ਵਿੱਚ ਜਿਸ ਤਰ੍ਹਾਂ ਫੁੱਲ ਲੱਗਦੀ ਹੈ ਮੰਡੀ, ਜਾਂ ਕਿਸਾਨ ਕਹਿੰਦੇ ਨੇ ਕਿ ਸਾਡੇ ਕੋਲ ਜਗ੍ਹਾ ਨਹੀਂ, ਉਹ ਕੀ ਵਜ੍ਹਾ ਰਹਿੰਦੀ ਹੈ?
ਨਹੀਂ, ਉਹ ਵਜ੍ਹਾ ਇੱਦਾਂ ਹੈ ਕਿ ਹਰ ਰੋਜ਼ ਖੰਨਾ ਮੰਡੀ, ਤੁਹਾਨੂੰ ਪਤਾ ਏਸ਼ੀਆ ਦੀ ਬਹੁਤ ਵੱਡੀ ਮੰਡੀ ਹੈ, ਤੇ ਇੱਥੇ ਤਕਰੀਬਨ ਜਿਹੜੀ ਆਪਣੀ ਆਮਦ ਹੈਗੀ ਹੈ, ਉਹ ਤੁਸੀਂ ਲਗਾ ਲਓ ਜੀ 1 ਲੱਖ ਬੈਗ ਆਉਂਦਾ ਹੈ। ਤੁਸੀਂ ਦੇਖੋ ਜੀ, ਜੇ 1 ਲੱਖ ਬੈਗ ਆਏਗਾ, ਉਹਨੂੰ ਚੱਕਣ 'ਚ ਵੀ ਤਾਂ ਜਿੰਨਾ ਮਰਜ਼ੀ ਲੇਬਰ ਹੋਵੇ ਜੀ, ਨਾਲ ਦੀ ਨਾਲ ਚੱਕਿਆ ਜਾ ਰਿਹਾ ਹੈ। ਪਰ ਜਿਹੜੀ ਮੈਂ ਆਪ ਜੀ ਨੂੰ ਹੁਣੇ ਗੱਲ ਕਰ ਰਹੀ ਹਾਂ, ਉਹ ਅਸੀਂ ਪੋਰਟਲ ਦੀ ਫਿਗਰ ਤੇ ਗੱਲ ਕਰ ਰਹੇ ਹਾਂ। ਅਸੀਂ ਐਦਾਂ ਨਹੀਂ ਕਰ ਰਹੇ ਹੈਗੇ ਕਿ ਤੁਸੀਂ ਮੇਰੇ ਤੋਂ ਪੋਰਟਲ ਦੀ ਫਿਗਰਸ ਲੈ ਵੀ ਸਕਦੇ ਹੋ, ਜਿਹਨੂੰ ਕਿ ਮਾਨਯੋਗ ਡੀਸੀ ਸਾਹਿਬ ਵੱਲੋਂ, ਮਾਨਯੋਗ ਸਕੱਤਰ ਸਾਹਿਬ ਵੱਲੋਂ, ਮਾਨਯੋਗ ਡਾਇਰੈਕਟਰ ਸਾਹਿਬ ਵੱਲੋਂ ਡੇਲੀ ਵਾਚਿਆ ਜਾਂਦਾ ਹੈ। ਇਹ ਸਾਰੀਆਂ ਉਹ ਫਿਗਰਸ ਨੇ ਹੈਗੀਆਂ ਨੇ।
ਤੇ ਹੋਰ ਕੀ ਇੰਸਟਰਕਸ਼ਨ ਦਿੱਤੇ ਹੋਏ ਸਟਾਫ ਨੂੰ ਜੀ ਸੀਜ਼ਨ ਦੇ ਦੌਰਾਨ?
ਸਾਨੂੰ ਡੇਲੀ ਸਾਡੀ ਮੋਨੀਟਰਿੰਗ ਹੁੰਦੀ ਹੈ ਜੀ। ਮਾਨਯੋਗ, ਜਿਵੇਂ ਮੈਂ ਕਿਹਾ, ਡੀਸੀ ਸਾਹਿਬ ਸਾਡੀ ਡੇਲੀ ਮੀਟਿੰਗ ਲੈਂਦੇ ਨੇ ਤੇ ਮਾਨਯੋਗ ਸਕੱਤਰ ਸਾਹਿਬ ਤੇ ਮਾਨਯੋਗ ਡਾਇਰੈਕਟਰ ਸਰ ਸਾਨੂੰ ਡੇਲੀ ਵੀਸੀ ਰਾਹੀਂ ਸਾਡੀ ਮੀਟਿੰਗਸ ਹੁੰਦੀਆਂ ਨੇ, ਤੇ ਸਾਨੂੰ ਬੜੀ ਹੀ ਸਖਤ ਹਦਾਇਤ ਕੀਤੀ ਗਈ ਹੈ ਕਿ ਕਿਸਾਨ ਦੀ ਕੋਈ ਪੇਮੈਂਟ ਨਹੀਂ ਰਹਿਣੀ ਚਾਹੀਦੀ ਹੈ। ਕਿਸਾਨ ਜਦੋਂ ਹੀ ਆਉਂਦਾ ਹੈ, ਉਹਨੂੰ ਨਾਲ ਦੀ ਨਾਲ ਉਹਦਾ ਕਣਕ ਦਾ ਭਾਅ ਲਗਾ ਕੇ ਉਹਨੂੰ ਇਮੀਡੀਏਟ ਬੇਸਿਸ ਤੇ ਲਿਫਟਿੰਗ ਕਰਾਉਣੀ ਚਾਹੀਦੀ ਹੈ।
ਤੇ ਹੋਰ ਕਿੰਨੇ ਕੁ ਦਿਨ ਲੱਗਦਾ ਕਿ ਸੀਜ਼ਨ ਚੱਲੂਗਾ ਜੀ?
ਹਜੇ ਤਾਂ ਪੀਕ ਕਹਿ ਸਕਦੇ ਹਾਂ ਜੀ ਆਪਾਂ, ਜਿਵੇਂ ਤੁਸੀਂ ਹੁਣੇ ਹੀ ਗੱਲ ਕਹਿ ਕੇ ਹਟੇ ਹੋ ਕਿ ਮੰਡੀ ਸਾਰੀ ਭਰੀ ਪਈ ਹੈ ਜੀ, ਇਸ ਵੇਲੇ ਆਪਣਾ ਪੀਕ ਚੱਲ ਰਿਹਾ ਜੀ, ਤੇ ਇਹਨੂੰ ਆਪਾਂ ਲੈ ਕੇ ਚੱਲੀਏ ਜੀ, ਹਫਤਾ 10 ਦਿਨ ਤਾਂ ਲੱਗੇਗਾ, ਕਿਉਂਕਿ ਮੰਡੀ 'ਚ ਜੇ ਆਪਾਂ ਖੰਨਾ ਦੀ ਗੱਲ ਕਰੀਏ ਜੀ, ਤੇ ਖੰਨਾ 'ਚ ਹੀ ਆਪਣਾ 1 ਲੱਖ ਬੈਗ ਆਉਂਦਾ ਜੀ, ਵੱਡੀ ਮੰਡੀ ਹੋਣ ਕਰਕੇ, ਤੇ ਨਾਲ ਦੀ ਨਾਲ ਅਸੀਂ ਲਿਫਟ ਕਰੀ ਜਾ ਰਹੇ ਹਾਂ ਜੀ।
ਇਸ ਦੌਰਾਨ ਆੜ੍ਹਤੀ ਐਸੋਸੀਏਸ਼ਨ ਪ੍ਰਧਾਨ ਹਰਬੰਸ ਸਿੰਘ ਰੋਸ਼ਾ ਨੇ ਕਿਹਾ ਕਿ ਬਾਰਿਸ਼ ਵਿੱਚ ਤੇਜ਼ ਹਵਾ ਕਾਰਨ ਤ੍ਰਿਪਾਲਾਂ ਉੱਡ ਗਈਆਂ ਸਨ, ਜਿਸ ਵਜ੍ਹਾ ਨਾਲ ਥੋੜ੍ਹਾ ਬਹੁਤਾ ਨੁਕਸਾਨ ਹੋਇਆ ਸੀ ਤੇ ਅੱਗੇ ਤੋਂ ਬਿਲਕੁਲ ਵੀ ਧਿਆਨ ਰੱਖਿਆ ਜਾਵੇਗਾ।
ਹਾਂਜੀ, ਕਿਸ ਤਰ੍ਹਾਂ ਚੱਲ ਰਿਹਾ ਮੰਡੀ ਦੇ ਵਿੱਚ ਸੀਜ਼ਨ?
ਮੰਡੀ ਦੇ ਵਿੱਚ ਕੱਲ੍ਹ ਤੱਕ ਲਗਭਗ 9 ਲੱਖ ਕੱਟਾ ਖੰਨੇ ਵਿੱਚ ਆ ਚੁੱਕੇ ਹੈ, ਜਿਹਦੇ ਵਿੱਚੋਂ ਲਗਭਗ 7 ਲੱਖ ਕੱਟਾ ਜਿਹੜਾ ਹੈ ਉਹ ਲਿਫਟ ਹੋ ਚੁੱਕਿਆ। ਹਰ ਰੋਜ਼ ਮੰਡੀ ਦੇ ਵਿੱਚ ਲੱਖ ਲੱਖ ਸਵਾ ਦਾ ਕੱਟਾ ਆਉਂਦਾ ਹੈ, ਜਿਹੜਾ ਕਿ ਸ਼ਾਮ ਨੂੰ ਸਾਰਾ ਭਰਿਆ ਜਾਂਦਾ ਹੈ ਤੇ ਇੱਕ ਦੋ ਦਿਨ ਦੇ ਵਿੱਚ ਉਹ ਲਿਫਟ ਹੋ ਜਾਂਦਾ ਹੈ। ਜਿਹੜੀ ਕੱਲ੍ਹ ਖਬਰ ਚੱਲੀ ਹੈ, ਉਹ ਤਾਂ ਅਚਨਚੇਤ ਬਾਰਿਸ਼ ਆਉਣ ਨਾਲ, ਹਵਾ ਵੱਧ ਚੱਲਣ ਨਾਲ ਕੁਛ ਤਰਪਾਲਾਂ ਉੱਡ ਗਈਆਂ ਸੀ। ਉਹਦੇ ਵਿੱਚ ਕਿਸੇ ਕਿਸਾਨ ਦਾ, ਕਿਸੇ ਆੜ੍ਹਤੀਏ ਦਾ, ਕਿਸੇ ਸਰਕਾਰ ਦਾ ਕੋਈ ਨੁਕਸਾਨ ਨਹੀਂ ਹੋਇਆ। ਅਚਨਚੇਤ ਦਾ ਕੁਦਰਤ ਦੀ ਮਾਰ ਕਰਕੇ ਹੋਇਆ, ਉਹਦੇ ਵਿੱਚ ਨੁਕਸਾਨ ਨਹੀਂ। ਜਿਹੜਾ ਕੱਲ੍ਹ ਜ਼ਿਮੀਂਦਾਰ ਕੋਈ ਆਇਆ ਮੰਡੀ ਦੇ ਵਿੱਚ, ਉਹ ਦਾਣਾ ਦਾਣਾ ਵੇਚ ਕੇ ਚਲਿਆ ਗਿਆ ਤੇ ਕਿਸੇ ਕਿਸਮ ਦੀ ਕਿਸੇ ਕਿਸਾਨ ਨੂੰ, ਕਿਸੇ ਨੂੰ ਕੋਈ ਤਕਲੀਫ ਨਹੀਂ। ਸਰਕਾਰ ਵੱਲੋਂ ਹਰ ਤਰ੍ਹਾਂ ਦੇ ਇੰਤਜ਼ਾਮ ਨੇ ਤੇ ਅੱਗੇ ਵਾਸਤੇ ਵੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਕਿਸੇ ਕਿਸਮ ਦੀ ਇਹ ਕਿਸਾਨ ਨੂੰ, ਮਜ਼ਦੂਰ ਨੂੰ ਤੇ ਕਿਸੇ ਆੜ੍ਹਤੀਏ ਨੂੰ ਕੋਈ ਤਕਲੀਫ ਨਹੀਂ ਆਊਗੀ ਤੇ ਨਾ ਪਹਿਲਾਂ ਆਈ ਹੈ। ਪੇਮੈਂਟ ਵੀ ਬਹੁਤ ਵਧੀਆ ਆ ਰਹੀ ਹੈ। ਮੈਂ ਦੁਬਾਰੇ ਫੇਰ ਇੱਕ ਬੇਨਤੀ ਕਰਨਾ ਚਾਹੁੰਦਾ, ਦੱਸਣਾ ਚਾਹੁੰਦਾ ਪੰਜਾਬ ਸਰਕਾਰ ਨੂੰ ਵੀ ਪੰਜਾਬ ਸਰਕਾਰ ਦੇ ਵਿੱਚ ਕਿਸੇ ਕਿਸਮ ਦਾ ਕਿਸੇ ਆੜ੍ਹਤੀਏ ਦਾ, ਕਿਸੇ ਸਟਾਫ ਦਾ, ਮੁਲਾਜ਼ਮ ਦਾ ਕੋਈ ਕਸੂਰ ਨਹੀਂ। ਸਿਰਫ ਉਹ ਹਵਾ ਚੱਲਣ ਕਰਕੇ ਤਰਪਾਲਾਂ ਉੱਡ ਗਈਆਂ, ਤਾਂ ਕਰਕੇ ਕੁਛ ਪ੍ਰਾਈਵੇਟ ਬੋਰੀਆਂ ਪਈਆਂ ਸੀ, ਉਹ ਗਿੱਲੀਆਂ ਹੋਈਆਂ।